ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। gurunanakdevji ਆਪਣੀ ਤੀਜੀ ਉਦਾਸੀ ਦੌਰਾਨ ਧਰਮ ਦਾ ਪ੍ਰਚਾਰ ਕਰਨ ਲਈ ਆਪਣੇ ਪਿਆਰੇ ਮਿੱਤਰ ਭਾਈ ਮਰਦਾਨਾ ਜੀ ਦੇ ਨਾਲ ਹਸਨ ਅਬਦਾਲ, ਜੋ ਕਿ ਇੱਕ ਪਹਾੜੀ ਇਲਾਕਾ ਸੀ, ਉੱਥੇ ਪਹੁੰਚੇ। ਉੱਥੇ ਗੁਰੂ ਜੀ ਨੇ ਇੱਕ ਦਰਖਤ ਦੇ ਹੇਠਾਂ ਆਪਣਾ ਆਸਣ ਲਗਾਇਆ ਅਤੇ ਰੱਬੀ ਕੀਰਤਨ ਕਰਨ ਲੱਗੇ। ਉੱਥੇ ਜਦੋਂ ਨੇੜਲੇ ਪਿੰਡਾਂ ਦੇ ਲੋਕਾਂ ਨੂੰ ਗੁਰੂ ਜੀ ਦੇ ਆਉਣ ਦਾ ਪਤਾ ਲੱਗਾ ਤਾਂ ਉਹ ਗੁਰੂ ਜੀ ਦਾ ਕੀਰਤਨ ਸੁਣਨ ਲਈ ਵੱਡੀ ਗਿਣਤੀ ਵਿੱਚ ਇਕੱਠੇ ਹੋਣ ਲੱਗੇ। ਉੱਥੇ ਹੀ ਨੇੜਲੇ ਪਹਾੜ ਦੀ ਚੋਟੀ ਤੇ ਇੱਕ ਹੰਕਾਰੀ ਫਕੀਰ ਵਲੀ ਕੰਧਾਰੀ ਨਾਂ ਦਾ ਪੀਰ ਰਹਿੰਦਾ ਸੀ, ਜੋ ਕਿ ਆਪਣੀ ਕਲਾ ਕ੍ਰਿਤੀਆਂ ਅਤੇ ਵਹਿਮਾਂ ਭਰਮਾਂ ਵਿੱਚ ਪਾ ਕੇ ਉੱਥੇ ਦੇ ਲੋਕਾਂ ਨੂੰ ਮੂਰਖ ਬਣਾਇਆ ਕਰਦਾ ਸੀ ਤੇ ਆਪਣਾ ਕੰਮ ਚਲਾਉਂਦਾ ਸੀ। ਉਸਦੇ ਕੋਲ ਪਾਣੀ ਦਾ ਇੱਕ ਚਸ਼ਮਾ ਸੀ, ਜਿਸ ਨਾਲ ਉੱਥੋਂ ਦੇ ਸਥਾਨਕ ਲੋਕ ਆਪਣੇ ਜੀਵਨ ਨਿਰਵਾਹ ਲਈ ਪਾਣੀ ਵਰਤਦੇ ਸਨ। ਪਰ ਜਦੋਂ ਵਲੀ ਕੰਧਾਰੀ ਨੂੰ ਪਤਾ ਲੱਗਾ ਕਿ ਲੋਕ ਉਸ ਨਾਲੋਂ ਟੁੱਟਦੇ ਜਾ ਰਹੇ ਹਨ ਤੇ ਗੁਰੂ ਜੀ ਦਾ ਕੀਰਤਨ ਸੁਣਨ ਵੱਲ ਜਾਣ ਲੱਗੇ ਹਨ, ਤਾਂ ਉਸਨੇ ਆਪਣੀਆਂ ਸ਼ਕਤੀਆਂ ਨਾਲ ਪਹਾੜੀ ਤੋਂ ਹੇਠਾਂ ਆਉਣ ਵਾਲਾ ਪਾਣੀ ਰੋਕ ਦਿੱਤਾ। ਇਸ ਤਰ੍ਹਾਂ ਜਦੋਂ ਪਾਣੀ ਰੁਕ ਗਿਆ ਤੇ ਲੋਕਾਂ ਨੂੰ ਬਹੁਤ ਹੀ ਮੁਸ਼ਕਿਲ ਹੋਈ ਅਤੇ ਭਾਈ ਮਰਦਾਨਾ ਜੀ ਨੂੰ ਵੀ ਉਸ ਸਮੇਂ ਬਹੁਤ ਹੀ ਪਿਆਸ ਲੱਗੀ ਹੋਈ ਸੀ। ਉਸਨੇ ਗੁਰੂ ਜੀ ਨੂੰ ਕਿਹਾ ਕਿ ਮੈਨੂੰ ਬਹੁਤ ਪਿਆਸ ਲੱਗੀ ਹੈ ਤੇ ਲੋਕਾਂ ਦਾ ਵੀ ਪਾਣੀ ਤੋਂ ਬਿਨਾਂ ਬਹੁਤ ਮਾੜਾ ਹਾਲ ਹੈ। ਤਾਂ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਉਹ ਪਹਾੜੀ ਤੇ ਜਾ ਕੇ ਵਲੀ ਕੰਧਾਰੀ ਤੋਂ ਪਾਣੀ ਦੀ ਮੰਗ ਕਰਨ। ਜਦੋਂ ਭਾਈ ਮਰਦਾਨਾ ਜੀ ਪਹਾੜੀ ਉੱਪਰ ਗਏ ਤੇ ਵਲੀ ਕੰਧਾਰੀ ਨੂੰ ਕਿਹਾ ਕਿ ਉਹ ਪਾਣੀ ਨੂੰ ਛੱਡ ਦੇਣ, ਕਿਉਂਕਿ gurunanakdevji ਆਏ ਹੋਏ ਹਨ ਤੇ ਲੋਕ ਉਹਨਾਂ ਦੇ ਦਰਸ਼ਨਾਂ ਲਈ ਆ ਰਹੇ ਹਨ।
ਪਰ ਤੁਸੀਂ ਪਾਣੀ ਬੰਦ ਕਰ ਦਿੱਤਾ ਹੈ। ਇਸ ਤਰ੍ਹਾਂ ਲੋਕ ਪਿਆਸ ਨਾਲ ਤੜਫ ਰਹੇ ਹਨ ਤੇ ਲੋਕਾਂ ਨੂੰ ਪਾਣੀ ਤੋਂ ਬਿਨਾਂ ਬਹੁਤ ਹੀ ਮੁਸ਼ਕਿਲ ਹੋ ਰਹੀ ਹੈ। ਪਰ ਹੰਕਾਰੀ ਵਲੀ ਨੇ ਪਾਣੀ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਜੇ ਤੇਰਾ ਗੁਰੂ ਇੰਨਾ ਹੀ ਪਹੁੰਚਿਆ ਹੋਇਆ ਹੈ, ਸੰਤ ਫਕੀਰ ਹੈ, ਤਾਂ ਉਹ ਆਪ ਹੀ ਪਾਣੀ ਦਾ ਪ੍ਰਬੰਧ ਕਰ ਲਵੇ। ਫਿਰ ਭਾਈ ਮਰਦਾਨਾ ਜੀ ਵਾਪਸ ਹੇਠਾਂ ਆ ਗਏ ਤੇ ਉਹਨਾਂ ਨੇ ਆ ਕੇ ਸਾਰੀ ਵਾਰਤਾ ਗੁਰੂ ਜੀ ਨੂੰ ਸੁਣਾਈ ਤੇ ਕਿਹਾ ਕਿ ਵਲੀ ਕੰਧਾਰੀ ਨੇ ਪਾਣੀ ਦੇਣ ਤੋਂ ਇਨਕਾਰ ਕਰ ਦਿੱਤਾ ਹੈ ਤੇ ਉਸਨੇ ਤੁਹਾਡੇ ਬਾਰੇ ਇਸ ਤਰ੍ਹਾਂ ਬੋਲਿਆ ਹੈ। ਗੁਰੂ ਜੀ ਨੇ ਫਿਰ ਇੱਕ ਵਾਰ ਫਿਰ ਮਰਦਾਨਾ ਜੀ ਨੂੰ ਕਿਹਾ ਕਿ ਤੁਸੀਂ ਦੁਬਾਰਾ ਜਾਓ ਤੇ ਨਿਮਰਤਾ ਪੂਰਵਕ ਉਸ ਫਕੀਰ ਨੂੰ ਕਹੋ ਕਿ ਨਾਨਕ ਕੋਈ ਰੱਬੀ ਤਾਕਤ ਨਹੀਂ ਹੈ, ਉਹ ਪਰਮਾਤਮਾ ਦਾ ਨਿਮਾਣਾ ਜਿਹਾ ਬੰਦਾ ਹੈ। ਇਸੇ ਤਰ੍ਹਾਂ ਹੀ ਭਾਈ ਮਰਦਾਨਾ ਜੀ ਦੁਬਾਰਾ ਗਏ ਤੇ ਨਿਮਰਤਾ ਪੂਰਵਕ ਜਾ ਕੇ ਅਰਜ਼ ਕੀਤੀ, ਪਰ ਹੰਕਾਰੀ ਵਲੀ ਟਸ ਤੋਂ ਮਸ ਨਹੀਂ ਹੋਇਆ ਤੇ ਉਸਨੇ ਭਾਈ ਮਰਦਾਨਾ ਜੀ ਨੂੰ ਪਾਣੀ ਦੇਣ ਤੋਂ ਸਾਫ਼ ਮਨਾ ਕਰ ਦਿੱਤਾ ਤੇ ਮਰਦਾਨਾ ਜੀ ਵਾਪਸ ਗੁਰੂ ਜੀ ਕੋਲ ਆਏ ਤੇ ਉਹਨਾਂ ਆ ਕੇ ਦੱਸਿਆ ਕਿ ਉਸਨੇ ਪਾਣੀ ਦੇਣ ਤੋਂ ਨਾ ਕਰ ਦਿੱਤੀ ਹੈ। ਗੁਰੂ ਜੀ ਨੇ ਤੀਸਰੀ ਵਾਰ ਫਿਰ ਭਾਈ ਮਰਦਾਨਾ ਜੀ ਨੂੰ ਭੇਜਿਆ ਤਾਂ ਤੀਸਰੀ ਵਾਰ ਵੀ ਹੰਕਾਰੀ ਵਲੀ ਨੇ ਭਾਈ ਮਰਦਾਨਾ ਜੀ ਦਾ ਬਹੁਤ ਹੀ ਅਪਮਾਨ ਕੀਤਾ ਤੇ ਗੁਰੂ ਜੀ ਲਈ ਵੀ ਬਹੁਤ ਹੀ ਮਾੜਾ ਬੋਲਿਆ। ਤੇ ਮਰਦਾਨਾ ਜੀ ਗੁਰੂ ਜੀ ਕੋਲ ਵਾਪਸ ਆ ਗਏ। ਉੱਧਰ ਸੰਗਤਾਂ ਦਾ ਵੀ ਪਾਣੀ ਤੋਂ ਬਿਨਾਂ ਬਹੁਤ ਹੀ ਮਾੜਾ ਹਾਲ ਹੋ ਰਿਹਾ ਸੀ।
ਲੋਕ ਪਾਣੀ ਤੋਂ ਬਿਨਾਂ ਤੜਫ ਰਹੇ ਸਨ। ਇਹ ਦੇਖ ਕੇ ਗੁਰੂ ਜੀ ਨੇ ਨਿਮਰਤਾ ਨਾਲ ਵਾਹਿਗੁਰੂ ਦਾ ਨਾਮ ਲਿਆ ਤੇ ਮਰਦਾਨਾ ਜੀ ਨੂੰ ਨੇੜੇ ਪਏ ਇੱਕ ਵੱਡੇ ਪੱਥਰ ਨੂੰ ਉੱਥੋਂ ਚੁੱਕਣ ਲਈ ਕਿਹਾ ਤੇ ਜਿਵੇਂ ਹੀ ਭਾਈ ਮਰਦਾਨਾ ਜੀ ਨੇ ਉਹ ਵੱਡਾ ਪੱਥਰ ਉੱਥੋਂ ਹਟਾਇਆ ਤੇ ਉਸ ਦੇ ਹੇਠੋਂ ਪਾਣੀ ਦਾ ਸਾਫ਼ ਸੁਥਰਾ ਚਸ਼ਮਾ ਫੁੱਟ ਪਿਆ। ਜਦੋਂ ਵਲੀ ਕੰਧਾਰੀ ਨੇ ਦੇਖਿਆ ਕਿ ਉਸ ਦਾ ਚਸ਼ਮੇ ਦਾ ਪਾਣੀ ਸੁੱਕ ਗਿਆ ਹੈ ਤੇ ਗੁਰੂ ਜੀ ਦੇ ਚਰਨਾਂ ਵਿੱਚ ਚਸ਼ਮਾ ਵਹਿ ਰਿਹਾ ਹੈ, ਤਾਂ ਉਹ ਗੁੱਸੇ ਨਾਲ ਪਾਗਲ ਹੋ ਗਿਆ ਤੇ ਉਸਨੇ ਪਹਾੜੀ ਦੀ ਚੋਟੀ ਤੋਂ ਇੱਕ ਬਹੁਤ ਵੱਡਾ ਪੱਥਰ ਗੁਰੂ ਜੀ ਵੱਲ ਰੋੜ ਦਿੱਤਾ ਤਾਂ ਜੋ ਗੁਰੂ ਜੀ ਨੂੰ ਮਾਰਿਆ ਜਾ ਸਕੇ। gurunanakdevji ਸ਼ਾਂਤ ਚਿੱਤ ਨਾਲ ਉਸ ਵੱਡੇ ਪੱਥਰ ਨੂੰ ਆਉਂਦੇ ਦੇਖਿਆ ਅਤੇ ਸਿਰਫ ਇੱਕ ਹੱਥ ਅੱਗੇ ਕਰਕੇ ਉਸ ਭਾਰੀ ਪੱਥਰ ਨੂੰ ਰੋਕ ਦਿੱਤਾ। ਪੱਥਰ ਤੇ ਗੁਰੂ ਜੀ ਦੇ ਪੰਜੇ ਦਾ ਨਿਸ਼ਾਨ ਪੈ ਗਿਆ ਤੇ ਵਲੀ ਕੰਧਾਰੀ ਦਾ ਹੰਕਾਰ ਟੁੱਟ ਗਿਆ ਤੇ ਉਹ ਗੁਰੂ ਜੀ ਦੇ ਚਰਨੀਂ ਪੈ ਗਿਆ। ਸੰਗਤ ਜੀ, ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਹੰਕਾਰ ਸਭ ਤੋਂ ਵੱਡਾ ਮਨੁੱਖ ਦਾ ਦੁਸ਼ਮਣ ਹੈ ਅਤੇ ਨਿਮਰਤਾ ਵਿੱਚ ਹੀ ਰੱਬੀ ਸ਼ਕਤੀ ਮਿਲਦੀ ਹੈ। ਗੁਰੂ ਜੀ ਨੇ ਇਹ ਸਾਬਿਤ ਕੀਤਾ ਕਿ ਸੱਚ ਦੀ ਸ਼ਕਤੀ ਅੱਗੇ ਦੁਨਿਆਵੀ ਤਾਕਤਾਂ ਨਾਕਾਮ ਹਨ। ਇਹ ਇਤਿਹਾਸਿਕ ਘਟਨਾ ਕਾਰਨ ਹੀ ਉਸ ਸਥਾਨ ਦਾ ਨਾਮ ਪੰਜਾ ਸਾਹਿਬ ਪੈ ਗਿਆ। ਉਸ ਸਥਾਨ ਨੂੰ ਪੰਜਾ ਸਾਹਿਬ ਕਿਹਾ ਜਾਂਦਾ ਹੈ।